ਅੱਛਾ, ਪਹਿਲਾਂ ਤੁਹਾਨੂੰ ਮਤਲਬ ਕਿ ਉਹ ਭਾਗੇ ਸੀਗੇ ਛੱਡਣ?
ਹਾਂ, ਸਾਨੂੰ ਊਠਾਂ ਘੋੜੀਆਂ ਸੀ ਆਪਣੇ, ਘੋੜੀਆਂ ਹੁੰਦੀਆਂ, ਬਾਬਾ ਆਪਣੇ ਘੋੜੀਆਂ ਰੱਖਦੇ, ਸਿੰਧ ਦੀਆਂ ਘੋੜੀਆਂ ਲਿਆਉਂਦੇ ਸੀ ਤੇ ਉਹ ਘੋੜੀਆਂ ਤੇ ਊਠ ਉਹਨਾਂ ਤੇ ਛੱਡ ਦਿੰਦੇ। ਜੇ ਗਾਂਹ ਆਈ 7 ਕੋਹ ਹੱਦ।
ਅੱਛਾ।
ਜਿਹੜੀ ਹੱਦ ਬਣਾਤੀ ਸੀ, 7 ਕੋਹ ਸੀ ਸਿਜੌਲਪੁਰ। ਤੇ ਉੱਥੇ ਛੱਡਣ ਆਏ ਸੀ। ਜੇ ਅਸੀਂ ਬਾਹਰ ਨਿਕਲ ਕੇ ਆਏ, ਅਸੀਂ ਨਿਕਲਦੇ ਨਹੀਂ ਸੀ, ਇੱਕ ਬੰਦੇ ਨੇ ਕੱਢੇ ਨਹੀਂ, ਸਾਨੂੰ ਉੱਥੇ ਮਰ ਮੁਰ ਜਾਂਦੇ। ਨਿਕਲਦੇ ਨਹੀਂ ਸੀ, ਅੱਗੇ ਮਾਰ ਕੇ ਅਸੀਂ ਨਿਕਲਦੇ ਨਹੀਂ, ਅਸੀਂ ਕਿੱਥੇ ਜਾਵਾਂਗੇ?
ਅੱਛਾ।
ਆਪਣੇ ਸਾਰੇ ਘਰਾਂ ਕੋਲ ਦੋ ਦੋ ਸਿਆਲ, ਕੋਠਿਆਂ ਤੇ ਆਏ ਕਰਦੇ ਸੀ, ਕੋਠਿਆਂ ਤੇ ਕਰਦੇ ਸੀ, ਅਸੀਂ ਛੱਡਣੀ ਨਹੀਂ। ਤੇ ਫਿਰ ਭਾਈ ਜਦੋਂ ਅਖੀਰ ਨੂੰ ਉਹ ਥਾਣੇ ਦਾ ਆਪਣਾ ਮੁੰਡਾ ਸੀ ਇੱਥੋਂ ਦਾ, ਨਾਲ ਦਾ ਬਾਬਾ ਜੀ, ਇਹਦਾ ਮੇਰਾ ਬਾਪੂ ਦਾ ਲਿਆ ਸੀ। ਉਹ ਆਂਹਦਾ, ਤੁਸੀਂ ਕੁਛ ਨਾ ਕਰੋ, ਆਪਣਾ ਰਾਜ ਹੈ, ਆਪਾਂ ਨਿਕਲ ਚੱਲੋ ਹੁਣ ਸਾਰੇ ਇਕੱਠੇ ਹੋ ਕੇ, ਨਾਲ ਹੀ ਪਿੰਡ ਸੀ ਜਿਵੇਂ ਆ ਨੇੜੇ ਨੇੜੇ, ਹੁਣ ਆਪਣੀ ਬਹਿਮਣਾ ਦੋਹੇ। ਉਹ ਆ ਗਿਆ ਰਾਤ ਨੂੰ, ਆਂਹਦਾ ਨਿਕਲ ਚੱਲੋ, ਆਪਾਂ ਹੈ ਨਹੀਂ ਹੁਣ ਇੱਥੇ, ਆਪਾਂ ਮਰਨਾ। ਵੀ ਜਦੋਂ ਆਪਣਾ ਰਾਜ ਹੀ ਖੁੱਸ ਗਿਆ।
ਹਾਂ ਹਾਂ।
ਤੇ ਫਿਰ ਭਾਈ ਜੀ ਨੇ ਤੇ ਆਪਣੇ ਘਰੇ ਨਾ ਸਾਰੇ ਘਰਾਂ ਨੇ, ਪਾਸੇ ਵਾਲਿਆਂ ਨੇ, ਆਪਣੇ ਸਕਿਆਂ ਨੇ, ਤੇ ਸਾਰਾ ਕੁਛ ਆਪਣੇ ਘਰੇ ਸੁੱਟ, ਆਪਣਾ ਵਿਚਾਲੇ ਸੀ।
ਅੱਛਾ।
ਅੱਛਾ, ਅਜੀਤ ਸਿੰਘ ਕਾ ਵੀ ਇੱਧਰ ਸੀ, ਮੱਲ ਸਿੰਘ ਕਾ ਵੀ, ਜੈਲ ਕਾ ਵੀ ਇੱਕ ਪਾਸੇ ਸੀ, ਆਪਣਾ ਜਮਾਂ ਵਿਚਾਲੇ ਸੀ।
ਅੱਛਾ।
ਇਹਨਾਂ ਨੇ ਆਖਿਆ ਵਿਚਾਲੇ ਸੁੱਟ ਲਓ ਸਮਾਨ ਚੱਕ ਕੇ, ਸਮਾਨ ਚੱਕ ਕੇ ਗਏ, ਵਿਚਾਲੇ ਸੁੱਟ ਲਿਆ, ਆਪਣੇ ਘਰੇ ਸੁੱਟ ਗਏ।
ਸਾਰਾ?
ਵੀ ਆਪਾਂ ਉੱਥੇ ਕੋਠੇ ਤੇ ਵੀ ਲੁੱਟਣ ਨਹੀਂ ਦੇਣਾ। ਹਾਂ। ਅੱਛਾ। ਆਹ ਜਿਹੜੇ ਘਰ ਦੇ ਸੀ, ਦਾਣਾ ਫੱਕਾ ਤਾਂ ਪਿਆ ਹੀ ਸੀ।
ਹਾਂ ਹਾਂ।
ਆਪਣੇ ਦਾਣੇ ਫੱਕੇ ਤਾਂ ਨਵੇਂ ਕੱਢੇ ਸੀ ਭਾਦੋਂ ਚੋਂ, ਜਿਹੜੇ ਪੁਰਾਣੇ ਸੀ ਉਹ ਟਰਾਲੀਆਂ ਸਿੱਟੀ ਬੈਠੇ ਸੀ, ਜਿਹੜੀਆਂ ਕਣਕਾਂ ਸੀ ਨਵੀਆਂ ਅੰਦਰ ਸਿੱਟੀ ਬੈਠੇ, ਐਂ ਅੰਦਰ ਭਰੇ ਪਏ ਸੀ। ਜਦੋਂ ਨਿਕਲਣ ਚਾਰ ਚਾਰ ਮਹੀਆਂ ਨਾ ਹੈਗੀਆਂ ਸੀ ਪੰਜ ਪੰਜ, ਤੇ ਜਿੱਦਣ ਇਹ ਗਏ ਆ ਲੁੱਟ ਮਾਰ, ਸਾਨੂੰ ਛੱਡਣ ਆ ਗਏ। ਵੀ ਅਸੀਂ ਆਏ 7 ਕੋਹ ਸਜੌਲਪੁਰ, ਤੇ ਸਾਨੂੰ ਸਾਰੀ ਰਾਤ ਨਿਕਲ ਤੇ ਸਜੌਲਪੁਰ ਹੀ ਨੱਸਿਆ ਨੇਰੇ।
ਕਿਹੜਾ ਸਿਆਲਪੁਰ?
ਸਜੌਲਪੁਰ।
ਸਜੌਲਪੁਰ।
ਹਾਂ।
ਮੰਡੀ ਸੀਗੀ ਇਹ?
ਹਾਂ, ਮੰਡੀ ਹੈ ਸਜੌਲਪੁਰ ਦੀ। ਆ ਹੁਣ ਵੀ ਹੈਗੀ, ਉੱਧਰ ਜਾਂਦੀਆਂ ਬੱਸਾਂ ਵੇਲਾਂ।
ਅੱਛਾ।
ਹਾਂ, ਗੱਡੀਆਂ ਜਾਂਦੀਆਂ ਨਾਲ ਨਾਲ ਪਾਕਿਸਤਾਨ ਦੇ। ਇੱਧਰ ਆਪਣਾ ਪੰਜਾਬ ਰਹਿ ਜਾਂਦਾ, ਉੱਧਰ ਪਾਕਿਸਤਾਨ ਰਹਿ ਜਾਂਦਾ।
ਅੱਛਾ, ਅੱਛਾ।
ਤੇ ਦੁਨੀਆ ਬਾਹਰ ਨਿਕਲ ਕੇ ਦੁਨੀਆ ਦੀ ਹਾਸ ਨਾ ਆਖੇ, ਵਾਹ, ਵਾਹ, ਕੀ ਹੋ ਗਿਆ? ਵੀ ਆਈਂ ਦੁਨੀਆ ਨਿਕਲ ਗਈ ਪਿੰਡਾਂ ਚੋਂ।
ਜਦੋਂ ਸਾਨੂੰ ਤਾਂ ਅਸੀਂ ਤਾਂ ਉੱਥੋਂ ਫਿਰ ਬੁਰਜ ਆ ਗਏ ਰਾਜਸਥਾਨ। ਉੱਥੇ ਆਪਣੀਆਂ ਕੁੜੀਆਂ ਵਿਆਹੀਆਂ ਸੀ ਇਹਨਾਂ ਦੀਆਂ ਭੈਣਾਂ।
ਅੱਛਾ।
ਉੱਧਰ ਨੂੰ ਫੇਰ ਹੋ ਗਏ। ਉੱਥੇ ਦੋ ਦਿਨਾਂ ਚ ਉੱਪੜੇ ਸੀ ਊਠਾਂ ਘੋੜੀਆਂ ਤੇ, ਰਾਹ 'ਚ ਰਾਤ ਕੱਟ ਗਏ। ਸਕੀਰੀਆਂ ਆਈਆਂ ਸੀ ਦੋ। ਫਿਰ ਅਸੀਂ ਉੱਥੇ ਆ ਗਏ। ਤੇ ਜਸਪਾਲ ਕੌਰ ਦੇ ਪੇਕੇ ਵੀ ਉੱਥੇ ਆ ਗਏ, ਆਪਦੇ ਆ ਗਏ ਸੀ। ਇੱਧਰ ਹੀ ਬਾਹਰ ਹੀ ਉਹ ਆ ਗਈ ਸੀ। ਜੇ ਆਪਣੀ ਬੀਬੀ ਵਿਆਹੀ ਸੀ, ਉਹ ਵੀ ਬਾਹਰ ਆ ਗਈ ਸੀ। ਉਹ ਚਾਰ ਐ ਉਹਨਾਂ ਦੀਆਂ ਜ਼ਮੀਨਾਂ ਸੀ ਪਹਿਲਾਂ ਉੱਥੇ ਤਾਂ। ਅੱਛਾ। ਥੋੜੀਆਂ ਥੋੜੀਆਂ, ਭਰਾ ਤਿੰਨ ਰਹਿੰਦੇ ਸੀ, ਤਿੰਨ ਪਿੰਡ ਰਹਿੰਦੇ ਸੀ।
ਅੱਛਾ।
ਤੇ ਉਹ ਫਿਰ ਆਪਣੇ ਜਦੋਂ ਉੱਜੜ ਕੇ ਆ ਗਏ ਤੇ ਜਸਪਾਲ ਕੌਰ ਇਹ ਮੁਟਿਆਰ ਸੀ, ਇਹ ਤਿੰਨ ਭੈਣਾਂ, ਇਹਦੇ ਪਿਓ ਦੇ ਚਾਰ ਵਿਆਹ ਸੀ। ਇਹ ਪਹਿਲਾਂ ਤਾਂ ਤਿੰਨ ਕੁੜੀਆਂ ਹੋਈਆਂ ਇਹਦੇ ਪਿਓ ਦੇ, ਤੇ ਮੁੜ ਕੇ ਇਹਨੇ ਫੇਰ ਵਿਆਹ ਕਰਾ ਲਿਆ, ਫੇਰ ਮੁਕਤਸਰ ਕਰਾ ਲਿਆ ਇਹਦੇ ਪਿਓ ਨੇ। ਉਹ ਜਮੇਤੇ ਚ ਆ ਕੇ ਖਣੀ ਮੁੰਡਾ ਸੀ ਕੋਈ, ਉਹ ਮਰ ਗਈ। ਉਹ ਮਰ ਗਈ, ਫੇਰ ਇਹਦੇ ਪਿਓ ਨੇ ਫੇਰ ਵਿਆਹ ਕਰਾ ਲਿਆ। ਭੇਜ ਭੋਲੇ ਵਾਲੀ ਇੰਡੀਆ ਕੋਈ ਲੱਗਦੀ, ਉੱਥੋਂ ਦੀ ਸ਼ੇਰੀ ਮਾਸੀ।
ਅੱਛਾ।
ਉਹਦੀ ਫੇਰ ਇੱਕੋ ਮੁੰਡਾ ਜਿਹੜਾ ਗੱਲੂ ਮਰ ਗਿਆ।
ਹਾਂ।
ਉਹਦੇ ਦੋ ਮੁੰਡੇ ਹੋਏ।
ਅੱਛਾ।
ਛੇਮੀ ਤੇ ਗੱਲੂ ਤੇ ਇੱਕ ਕੁੜੀ ਹੋਈ। ਇਹ ਤਿੰਨ ਭੈਣ ਭਰਾ ਸੀ ਮਗਰਲੀ ਦੇ। ਤੇ ਉਹ ਫੇਰ ਆਖਣ ਲੱਗਿਆ ਵੀ ਇਹ ਜਸਪਾਲ ਕੌਰ ਨਾ ਮੁਟਿਆਰਾਂ ਸਿੱਟਣੀਆਂ। ਇਹਦਾ ਪਿਓ ਆਂਹਦਾ ਵੀ ਮੈਂ ਹੁਣ ਕਿੱਥੇ ਸਿੱਟਾਂ ਮੈਂ, ਉਹ ਮੇਰੇ ਜਵਾਕ ਤਾਂ ਮੇਰਾ ਨਿਆਣਾ ਹੈ, ਛੋਟਾ ਜਿਹਾ ਮੁੰਡਾ ਸੀ ਇਹਦਾ ਭਰਾ, ਤੇ ਵੀ ਮੈਂ ਇਕੱਲਾ ਜਾਣਾ ਤੇ ਉੱਤੋਂ ਰੌਲਾ ਵੀ ਤੁਸੀਂ ਵਿਆਹ ਲੈ ਲਓ। ਜਸਪਾਲ ਕੌਰ ਨੂੰ ਆਖਣ ਲੱਗਿਆ, ਆਥੋਂ ਵਿਆਹ ਲੈ ਲਓ, ਕੁੜੀ ਨੂੰ ਵਿਆਹ। ਅਸੀਂ ਘੁੱਦੇ ਆ ਗਏ, ਤਿੰਨ ਵਾਰੀ ਰਹੇ। ਤੇ ਤੇਰਾ ਬਾਪੂ ਆਖੇ ਮੈਂ ਵਿਆਹ ਨਹੀਂ ਲੈਣਾ। ਅਸੀਂ ਉੱਜੜ ਕੇ ਆ ਗਏ ਤੇ ਅਸੀਂ ਵਿਆਹ ਤੇ ਕਾਹਦੇ ਨਾਲ ਕਰ ਲਾਂਗੇ?
ਅੱਛਾ।
ਹਾਂ, ਵੀ ਉੱਜੜ ਕੇ ਤਾਂ ਅਸੀਂ ਬੈਠੇ ਹਾਂ ਕਿ ਸਾਡੇ ਕੋਲ ਕੀ ਹੈ? ਅਸੀਂ ਨਹੀਂ ਵਿਆਹ ਲੈਣਾ। ਭਾਈ ਉਹਦਾ ਪਿਓ ਨੇ।